Doaba news twenty four shan channel ਨੂੰ ਲਾਈਕ ਤੇ ਸ਼ੇਅਰ ਕਰੋ, ਲਾਈਵ ਲਈ ਸੰਪਰਕ ਕਰੋ। ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਕ ਦੇ ਨਿਰਦੇਸ਼ਾਂ ਤੇ ਥਾਣਾ ਫਿਲੌਰ ਦੇ ਐਸਐਚਓ ਵੱਲੋਂ ਨਸ਼ਾ ਤਸਕਰਾਂ ਅਤੇ ਚੋਰਾਂ ਨੂੰ ਕਾਬੂ ਕੀਤਾ ਗਿਆ। ਜਿਸ ਜਾਣਕਾਰੀ ਦਿੰਦੇ ਹੋਏ ਫਿਲੌਰ ਦੇ ਡੀਐਸਪੀ ਸਰਵਣ ਸਿੰਘ ਦੱਸਿਆ, ਇਹਨਾਂ ਦੇ ਕੋਲੋਂ ਚੋਰੀ ਦਾ ਮੋਟਰਸਾਈਕਲ ਤੇ ਚਰਸ ਬਰਾਮਦ ਕੀਤੀ ਗਈ। ਇਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਨ ਸਿੰਘ ਨਾਗੀ, ਮਨ ਸਿੰਘ ਮਜਾਰਾ ਦੀ ਦੁਆਬਾ ਨਿਊਜ਼ ਚੌਵੀ ਸ਼ਾਨ ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
Bensound dot com.
ਸ਼੍ਰੀ ਹਰ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਜਲੰ- ਜਲੰਧਰ ਦਿਹਾਤੀ ਪੁਲਿਸ ਵੱਲੋਂ, ਉਦੋਂ ਇਹਨੂੰ ਸਫਲਤਾ ਮਿਲੀ ਹੈਗੀ ਆ, ਜਦੋਂ ਸਾਡੇ ਫਿਲੌਰ ਦੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਦੀ ਟੀਮ ਵੱਲੋਂ ਤਿੰਨ ਜਿਹੜੇ ਨਸ਼ਾ ਤਸਕਰ ਤੇ ਚੋਰ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸੋਂ ਇੱਕ ਕਿਲੋ ਪੰਜਾਹ ਗ੍ਰਾਮ ਚਰਸ ਬਰਾਮਦ ਕੀਤੀ ਗਈ ਆ ਤੇ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ। ਇੱਥੇ ਮੈਂ ਇਹ ਦੱਸਣਾ ਵੀ ਜ਼ਰੂਰੀ ਸਮਝਦਾ ਕਿ ਮੋਟਰਸਾਈਕਲ ਸ਼ਨੀ ਮੰਦਿਰ ਤੋਂ ਚੋਰੀ ਹੋਇਆ ਸੀ ਤੇ ਇਹਨੂੰ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਉਹ ਰਿਕਵਰ ਕਰ ਲਿਆ ਗਿਆ।
ਤੇ ਸਰ, ਬੇਸਿਕਲੀ ਰਹਿਣ ਵਾਲੇ ਕਿੱਥੋਂ ਦੇ ਨੇ? ਕੌਣ ਕਿੱਥੋਂ ਕਿੱਥੋਂ ਰਹਿਣ ਵਾਲੇ?
ਉਹ ਬਿਹਾਰ ਦੀ ਰਹਿਣ ਵਾਲੀ ਆ ਤੇ ਇਸ ਸਮੇਂ ਜਿਹੜੀ ਆ ਲੋਕਲ ਜਿਹੜੀ ਫਿਲੌਰ ਰਹਿ ਰਹੀ ਹੈਗੀ ਸ਼ਹਿਰ ਦੇ ਵਿੱਚ। ਇਹਦੇ ਨਾਲ ਇੱਕ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜਾ ਕਿ ਕੰਮ ਕਰਦਾ ਸੀ, ਉਹ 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 ਵੀ ਲੋਕਲ ਇੱਥੇ ਦਾ ਹੀ ਰਹਿਣ ਵਾਲਾ ਹੈਗਾ ਫਿਲੌਰ ਦਾ।
ਤੇ ਸਰ, ਇਹ ਚੋਰ ਪਕੜ ਲਿਆ ਸਰ?
ਚੋਰ ਜਿਹੜਾ ਉਹ ਵੀ ਲੋਕਲ ਇੱਥੇ ਦਾ ਹੀ ਰਹਿਣ ਵਾਲਾ ਹੈ।
ਠੀਕ ਸਰ, ਜਿਹੜੀ ਇਹ ਚਾਰ ਸੌ ਸਰ ਬਰਾਮਦ ਕੀਤੀ, ਇਹਦੀ ਮਾਰਕੀਟ ਵੈਲਿਊ ਕਿੰਨੀ ਹੋਊ ਇਹਦੀ?
ਇਹਦੀ ਕਰੀਬ ਸਵਾ ਕੁ ਲੱਖ ਰੁਪਇਆ, ਇੱਕ ਲੱਖ ਵੀਹ ਪੱਚੀ ਹਜ਼ਾਰ ਰੁਪਇਆ ਜਿਹੜਾ ਹੈਗਾ ਉਹਦੀ ਮਾਰਕੀਟ ਵੈਲਿਊ ਹੈਗੀ।
ਠੀਕ ਆ ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ ਕੋਈ?
ਇਹਨਾਂ ਦੇ ਆਲਰੇਡੀ ਇੱਕ ਮੁਕੱਦਮਾ ਪਹਿਲਾਂ ਵੀ ਦਰਜ ਸੀ ਤੇ ਦੂਸਰਾ ਮੁਕੱਦਮਾ ਦਰਜ ਕੀਤਾ ਸੀ।
ਇਹ ਤਿੰਨੇ ਜਿਹੜੇ ਇੱਕੋ ਗਰੋਹ ਦੇ ਮੈਂਬਰ ਹੈ?
ਹਾਂ, ਇੱਕੋ ਹੀ ਗਰੋਹ ਦੇ ਮੈਂਬਰ ਆ, ਨਸ਼ਾ ਤਸਕਰੀ ਵੀ ਕਰਦੇ ਸੀ ਤੇ ਚੋਰੀਆਂ ਦੇ ਵਿੱਚ ਵੀ ਇਹਨਾਂ ਦਾ।
Bensound.